ਫਤਿਹ ਸਾਂਝੀ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੁਹਾਨੂੰ ਸਾਰਿਆਂ ਨੂੰ ਇਸ ਕਰਕੇ ਖੇਚਲ ਦਿੱਤੀ ਗਈ ਹੈ ਕਿ ਜੇ ਉਹ ਪਿਛਲੇ ਵੀ 15-20 ਦਿਨ ਤੋਂ ਖਬਰਾਂ ਜਿਹੜੀਆਂ ਉਹ ਆ ਰਹੀਆਂ ਨੇ ਤੇ ਕੱਲ੍ਹ ਤੋਂ ਮੀਡੀਆ 'ਚ ਕਈ ਤਰ੍ਹਾਂ ਦਾ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਜਿਹੜੀਆਂ ਰਚੀਆਂ ਜਾ ਰਹੀਆਂ ਨੇ। ਜਿੱਥੋਂ ਤੱਕ ਸਿੰਘ ਸਾਹਿਬਾਨ ਦਾ ਬਦਲਣ ਦਾ ਸਵਾਲ ਹੈ, ਇਹ ਕੋਈ ਨਵੀਂ ਗੱਲ ਨਹੀਂ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਬਦਲਿਆ ਗਿਆ। ਉਹ ਆਪ ਹੀ ਚਾਹੁੰਦੇ ਸਨ ਕਿ ਸਾਡੇ ਕੋਲ ਦੋ ਅਹੁਦੇ ਨੇ, ਇੱਕ ਅਹੁਦੇ ਦੀ ਸੇਵਾ ਹੋਰ ਕਿਸੇ ਨੂੰ ਦਿੱਤੀ ਜਾਏ ਤੇ ਇੱਕ ਅਹੁਦੇ ਦੀ ਸੇਵਾ ਜਿਹੜੀ ਆ ਹੋਰ ਕਿਸੇ ਨੂੰ ਦਿੱਤੀ ਜਾਏ। ਜਿੱਥੋਂ ਤੱਕ ਅਕਾਲੀ ਵਰਕਰਾਂ ਦਾ ਸਵਾਲ ਆ, ਇਸ ਗੱਲ ਦਾ ਵਿਰੋਧ ਕਰਨ ਦਾ ਸਵਾਲ ਆ, ਉਹਦੀ ਕੋਈ ਤੁਕ ਨਹੀਂ ਬਣਦੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਵਿੱਚੋਂ ਪ੍ਰਧਾਨ ਬਣਦੇ ਨੇ ਤੇ ਉਹਦੇ ਵਿੱਚੋਂ ਐਗਜ਼ੈਕਟਿਵ ਕਮੇਟੀ ਬਣਦੀ ਹੈ, ਜਿਹਨੂੰ ਅੰਤਰਿਮ ਕਮੇਟੀ ਕਹਿੰਦੇ ਆ। ਇਹ ਐਗਜ਼ੈਕਟਿਵ ਕਮੇਟੀ ਦਾ ਫੈਸਲਾ ਹੈ ਕਿ ਜਿਹੜੀ ਸਿੰਘ ਸਾਹਿਬਾਨਾਂ ਦੀ ਬਦਲੀ ਹੋਈ ਆ ਜਾਂ ਬਦਲ ਕੇ ਨਵੇਂ ਸਿੰਘ ਸਾਹਿਬਾਨ ਨੂੰ ਲਾਇਆ ਗਿਆ, ਤੇ ਇਸ ਕਰਕੇ ਜਿਹੜੀ ਗੱਲ ਕੋਈ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਲੀ ਹੋ ਰਹੀ ਹੈ, ਉਸ ਤੋਂ ਬਚਣ ਵਾਸਤੇ ਕੋਈ ਫੈਸਲੇ ਲਏ ਜਾਂਦੇ ਨੇ। ਜਿੱਥੋਂ ਤੱਕ ਅਕਾਲ ਤਖਤ ਦਾ ਸਵਾਲ ਹੈ, ਸਾਡੀ ਸਭ ਤੋਂ ਸਰਵਉੱਚ ਹਸਤੀ ਆ, ਸਰਵਉੱਚ ਸਥਾਨ ਆ, ਉਹਨੂੰ ਅੱਜ ਵੀ ਅਸੀਂ ਨਮਸਕਾਰ ਕਰਦੇ ਹਾਂ, ਸਿਰ ਝੁਕਾਉਂਦੇ ਹਾਂ। ਪਰ ਜੇ ਵਿਅਕਤੀਗਤ ਬੰਦਾ ਕੋਈ ਗੱਲ ਨਹੀਂ ਕਰਦਾ ਠੀਕ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ 100 ਸਾਲ ਤੋਂ ਵੱਧ ਪੁਰਾਣੀ ਪਾਰਟੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਤੋਂ ਪਹਿਲਾਂ ਹੋਂਦ 'ਚ ਆਈ ਸਾਲ 2 ਸਾਲ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਤੇ ਉਦੋਂ ਦੇ ਮਹਾਨ ਯੋਧਿਆਂ ਨੇ ਜਿਨ੍ਹਾਂ ਨੇ ਗੁਰਦੁਆਰਿਆਂ ਨੂੰ ਆਜ਼ਾਦ ਕਰਾਇਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ, ਤੇ ਉਹਨਾਂ ਮਹਾਨ ਸ਼ਹੀਦਾਂ ਨੇ ਜਿਹੜੇ ਉਦੋਂ ਹੋਏ ਤੇ ਬਾਅਦ 'ਚ ਜਿਹੜੇ ਪੈਰੋਕਾਰ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਲਾਉਣ ਦਾ ਫੈਸਲਾ ਕੀਤਾ ਤੇ ਨਾਲ ਇਹ ਕਿ ਫੈਸਲਾ ਕੀਤਾ ਇੱਕ ਰਾਜਨੀਤਿਕ ਪਾਰਟੀ ਬਣਾਉਣੀ ਚਾਹੀਦੀ ਹੈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਵਾਰਡ ਦਾ ਕੰਮ ਕਰੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਾਕਤਾਂ ਦੇ ਤੇ ਇਹ ਧਰਮ ਪ੍ਰਚਾਰ ਵਿੱਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਜਿਹੜੀ ਆ ਉਹ ਕੰਮ ਕਰੇ। ਤੇ ਅੱਜ ਜੇ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੁੰਦਾ ਹੈ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕਮਜ਼ੋਰ ਹੁੰਦੀ ਹੈ। ਸੋ ਇਸ ਕਰਕੇ ਜਿਹੜਾ ਵਾਦ ਵਿਵਾਦ ਉੱਠਿਆ, ਕਈਆਂ ਦੀ ਸੁਰ ਨਹੀਂ ਰਲਦੀ, ਕਈਆਂ ਦੇ ਨਿੱਜੀ ਵਿਚਾਰ ਹੋਣਗੇ। ਇਸ ਕਰਕੇ ਮੈਂ ਤੁਹਾਨੂੰ ਖੇਚਲ ਦਿੱਤੀ ਹੈ ਕਿ ਸਾਡੀ ਕੌਮ ਨੂੰ, ਸਾਡੀ ਪਾਰਟੀ ਨੂੰ, ਸਾਡੇ ਵਰਕਰਾਂ ਨੂੰ ਦੁਬਿਧਾ ਚੋਂ ਕੱਢਿਆ ਜਾਏ। ਕੋਈ ਐਸੀ ਗੱਲ ਨਹੀਂ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਨਾਲ ਸਾਰੇ ਪਾਰਟੀ ਦੇ ਵਰਕਰ ਛੋਟੇ ਤੋਂ ਲੈ ਕੇ ਵੱਡੇ ਤੱਕ ਉਹਦੇ ਨਾਲ ਨੇ। ਭਰਤੀ ਕੀਤੀ ਗਈ ਹੈ, ਭਰਤੀ ਦੀਆਂ ਕਾਪੀਆਂ ਜਮ੍ਹਾਂ ਹੋ ਗਈਆਂ ਨੇ। ਜਿੱਥੋਂ ਤੱਕ ਬਾਗੀ ਸੁਰਾਂ ਦਾ ਸਵਾਲ ਹੈ, ਬਾਗੀ ਸੁਰਾਂ ਨੂੰ ਕਿਹਨੇ ਕਿਹਾ ਵੀ ਤੁਸੀਂ ਭਰਤੀ ਨਾ ਕਰੋ? ਸਾਡੇ ਕਾਰਜਕਾਰੀ ਪ੍ਰਧਾਨ ਸਤਿਕਾਰਯੋਗ ਭੂੰਦੜ ਸਾਹਿਬ ਨੇ ਆਪ ਸਾਰੇ ਬੰਦਿਆਂ ਨੂੰ ਕਿਹਾ ਕਿ ਤੁਸੀਂ ਕਾਪੀਆਂ ਲੈ ਲਓ, ਭਰਤੀ ਕਰੋ। ਜੇ ਤੁਹਾਨੂੰ ਸੁਖਬੀਰ ਸਿੰਘ ਜੀ ਬਾਦਲ ਦੇ ਉੱਤੇ ਕੋਈ ਇਤਰਾਜ਼ ਹੈ ਤੇ ਆਪਣੇ ਡੈਲੀਗੇਟ ਵੱਧ ਬਣਾ ਲਓ, ਤੁਸੀਂ ਆਪਣਾ ਕੈਂਡੀਡੇਟ ਦੇ ਦਿਓ। ਆਪ ਭਰਤੀ ਨਹੀਂ ਕਰ ਸਕੇ, ਆਪ ਕਾਪੀਆਂ ਨਹੀਂ ਛਪਾ ਸਕੇ, ਆਪ ਲੋਕਾਂ 'ਚ ਜਾ ਨਹੀਂ ਸਕਦੇ, ਕਿਉਂਕਿ ਚੰਗੇ ਚੰਗੇ ਅਹੁਦਿਆਂ ਤੇ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਮੁੱਖ ਮੰਤਰੀ ਰਹੇ ਨੇ ਤੇ ਪ੍ਰਧਾਨ ਸਾਹਿਬ ਸਾਡੇ ਜਿਹੜੇ ਸਾਬਕਾ ਨੇ ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਇਹ ਉਪ ਮੁੱਖ ਮੰਤਰੀ ਸਨ ਪੰਜਾਬ ਦੇ, ਤੇ ਉਦੋਂ ਇਹਨਾਂ ਲੋਕਾਂ ਨੇ ਆਨੰਦ ਮਾਣੇ। ਤੇ ਹੁਣ ਕਿਹੜੇ ਮੂੰਹ ਨਾਲ ਲੋਕਾਂ ਨੂੰ ਜਾ ਕੇ ਕਹਿਣਗੇ ਕਿ ਵੱਖਰੀ ਭਰਤੀ ਕਰਨੀ ਹੈ? ਤੱਕੜੀ ਨਿਸ਼ਾਨ ਤੇ ਭਰਤੀ ਉਹ ਕਰ ਨਹੀਂ ਸਕਦੇ, ਕਾਨੂੰਨੀ ਗੱਲ ਗਲਤ ਆ। ਨਵਾਂ ਨਿਸ਼ਾਨ ਇਸ ਕਰਕੇ ਨਹੀਂ ਦੇ ਰਹੇ ਵੀ ਅਕਾਲੀ ਦਲ ਨਵਾਂ ਬਣਾਉਣਾ ਪੈਣਾ। ਸੋ ਆਪ ਹੀ ਬੜੀ ਦੋ ਚਿੱਤੀ 'ਚ ਆ ਤੇ ਇਹ ਉਲਟੇ ਸਿੱਧੇ ਬਿਆਨ ਦੇ ਦੇ ਕੇ ਲੋਕਾਂ ਨੂੰ ਦੁਬਿਧਾ 'ਚ ਪਾਉਂਦੇ ਨੇ। ਇਸ ਕਰਕੇ ਤੁਹਾਨੂੰ ਇਹ ਖੇਚਲ ਦਿੱਤੀ ਆ ਕਿ ਜੋ ਐਗਜ਼ੈਕਟਿਵ ਨੇ ਫੈਸਲਾ ਕੀਤਾ, ਉਹਨਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਜ਼ਬੂਤ ਕੀਤਾ ਔਰ ਚੰਗੇ ਸੂਝਵਾਨ ਬੰਦੇ, ਜਿਹੜੇ ਚੰਗੇ ਦੂਰਅੰਦੇਸ਼ੀ ਤੇ ਗਿਆਨ ਪ੍ਰਾਪਤ ਬੰਦੇ ਨੇ, ਜਿਹੜੇ ਵਿਅਕਤੀ ਨੇ, ਉਹਨਾਂ ਨੂੰ ਅਕਾਲ ਤਖਤ ਦੇ ਜਥੇਦਾਰ ਲਾਇਆ ਗਿਆ, ਜਿਹੜੇ ਸਹੀ ਫੈਸਲੇ ਲੈਣਗੇ। ਸੋ ਇਸ ਕਰਕੇ ਜਿੱਥੋਂ ਤੱਕ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਗੱਲ ਆ, ਉਹਨਾਂ ਸਿਰ ਨਿਵਾ ਕੇ ਜੋ ਧਾਰਮਿਕ ਸਜ਼ਾ ਸੀ ਉਹ ਸੁਣੀ ਔਰ ਕਿੰਤੂ ਪਰੰਤੂ ਵੀ ਨਹੀਂ ਕੀਤਾ। ਜਿਹੜੇ ਬੰਦੇ ਸਿਕਿਉਰਿਟੀ ਵਾਲੇ ਸਨ, ਉਹ ਵੀ ਕਹਿੰਦੇ ਸਨ ਕਿ ਲਗਾਤਾਰ ਇੱਕ ਧਾਰਮਿਕ ਸਥਾਨ ਤੇ ਤੁਸੀਂ ਇਹ ਸਜ਼ਾ ਪੂਰੀ ਨਾ ਕਰੋ, ਇੱਕ ਦਿਨ ਇੱਕ ਥਾਂ ਲਾਓ, ਕਿਉਂਕਿ ਚੇਨ ਟੁੱਟ ਜਾਂਦੀ ਆ ਜਿਹੜੇ ਹਮਲਾਵਰ ਹੁੰਦੇ ਨੇ। ਤੇ ਉਹ ਕਹਿੰਦੇ ਨਹੀਂ, ਜੋ ਅਕਾਲ ਤਖਤ ਦਾ ਹੁਕਮ ਆ, ਮੈਂ ਇੱਕੋ ਥਾਂ ਹੀ ਭਰਤੀ ਲਗਾਤਾਰ ਦੋ ਦੋ ਦਿਨ ਕਰਨੀ ਹੈ। ਤੇ ਗੋਲੀ ਵੀ ਚੱਲੀ, ਉਹ ਫਿਰ ਸੇਵਾ ਕਰਦੇ ਰਹੇ, ਗੋਲੀ ਤੋਂ ਮਸਾਂ ਬਚੇ। ਜੇ ਅਕਾਲ ਤਖਤ ਦੇ ਜਥੇਦਾਰ ਨੇ ਕੋਈ ਗੱਲ ਕਹੀ ਆ ਤੇ ਉਹ ਸਿਰ ਨਿਵਾ ਕੇ ਸਾਰੀ ਗੱਲ ਮੰਨਦੇ ਰਹੇ, ਭਾਵੇਂ ਉਹ ਕੋਈ ਦੋਸ਼ ਨਹੀਂ ਸੀ ਸਿੱਧ ਹੁੰਦੇ, ਪਰ ਫਿਰ ਵੀ ਹਾਂ ਦਾ ਜਵਾਬ ਹਾਂ 'ਚ ਦਿੰਦੇ ਰਹੇ। ਸੋ ਇਸ ਕਰਕੇ ਧਾਰਮਿਕ ਸਜ਼ਾ ਵੀ ਭੁਗਤ ਲਈ, ਗੋਲੀ ਵੀ ਲੱਗ ਚੱਲੀ ਸੀ, ਤਾਂ ਵੀ ਸਾਰੀ ਗੱਲ ਮੰਨਦੇ ਰਹੇ। ਤੇ ਹੁਣ ਇਹ ਗੱਲ ਕਹੀ ਜਾਣੀ ਕਦੀ ਇਹ ਭਰਤੀ ਠੀਕ ਆ, ਮੁੜ ਕੇ ਕਹਿਣਾ ਭਰਤੀ ਗਲਤ ਆ, ਚਾਰ ਬੰਦੇ ਮਿਲ ਕੇ ਆ ਗਏ, ਉਹਨੂੰ ਕੋਈ ਗੱਲ ਕਹਿ ਦੇਣੀ ਆ। ਔਰ ਇੱਕ ਸਿਆਣੇ ਬੰਦੇ ਸੂਝਵਾਨ ਦਾ ਤੇ ਸਿੰਘ ਸਾਹਿਬ ਦਾ ਇਹ ਹੈ ਨਾ ਵੀ ਸਾਰਿਆਂ ਨੂੰ ਇਕੱਠੇ ਕਰਨ। ਪਰ ਜੇ ਸਿਮਰਨਜੀਤ ਸਿੰਘ ਮਾਨ ਆਪਣੀ ਪਾਰਟੀ ਦੀ ਭਰਤੀ ਕਰਦਾ, ਉੱਤੇ ਕੋਈ ਕਿੰਤੂ ਪਰੰਤੂ ਨਹੀਂ। ਜੇ ਅੰਮ੍ਰਿਤਪਾਲ ਹੁਣੀ ਕੋਈ ਕਰਦੇ ਨੇ ਭਰਤੀ, ਕੋਈ ਕਿੰਤੂ ਪਰੰਤੂ ਨਹੀਂ। ਜੇ ਦੂਜਿਆਂ ਨੂੰ ਕਹਿੰਦੇ ਭਰਤੀ ਕਰੋ, ਕਰ ਨਹੀਂ ਰਹੇ। ਆ ਜਾ ਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ, ਜਿਹਦੀ ਸੇਵਾ ਕਰ ਰਹੇ ਨੇ ਭੂੰਦੜ ਸਾਹਿਬ ਤੇ ਸੁਖਬੀਰ ਸਿੰਘ ਜੀ ਬਾਦਲ, ਇਹਨਾਂ ਤੇ ਸਾਰੇ ਕਿੰਤੂ ਪਰੰਤੂ ਹੁੰਦੇ ਨੇ ਕਿਉਂਕਿ ਸਾਜ਼ਿਸ਼ਾਂ ਨੇ ਬੜੀਆਂ ਡੂੰਘੀਆਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਜਾਏ। ਸੋ ਇਸ ਕਰਕੇ ਫਖਰੇ ਕੌਮ ਦਾ ਜਿਹੜਾ ਬਾਦਲ ਸਾਹਿਬ ਦਾ ਉਹਨਾਂ ਅਵਾਰਡ ਵਾਪਸ ਕੀਤਾ, ਵਿੱਚ ਨਾਲ ਇਹ ਗੱਲ ਕਹਿਤੀ ਕਿ ਸਾਡੇ ਲੀਡਰਾਂ ਨੂੰ ਵੀ ਇਹ ਸੇਵਾ ਕਰਨ 'ਚ ਸਫਲ ਨੇ, ਤੇ ਜਿਸ ਬੰਦੇ ਨੇ ਏਡੀ ਲੰਮਾ ਸਮਾਂ ਜੇਲ੍ਹ ਕੱਟੀ ਅਕਾਲੀ ਦਲ ਨੂੰ ਤਗੜੇ ਕਰਨ ਵਾਸਤੇ, ਧਾਰਮਿਕ ਯਾਦਗਾਰਾਂ ਬਣਾਈਆਂ, ਪੰਜਾਬ ਦੀ ਡਿਵੈਲਪਮੈਂਟ ਕਰਾਈ, ਚੰਗੀਆਂ ਸਕੀਮਾਂ ਲੋਕਾਂ ਲਈ ਲੈ ਕੇ ਆਏ, ਤੇ ਯਾਰੋ ਜਿਹੜਾ ਬੰਦਾ ਦੁਨੀਆ ਤੇ ਨਹੀਂ, ਉਹਦਾ ਅਵਾਰਡ ਹੀ ਵਾਪਸ ਲੈ ਲਓ। ਤੇ ਤਾਂ ਵੀ ਸੁਖਬੀਰ ਸਿੰਘ ਜੀ ਬਾਦਲ ਹੋਣਾਂ ਨੇ ਸਿਰ ਝੁਕਾ ਕੇ ਕਿਹਾ ਔਰ ਲੋਕਾਂ ਨੂੰ, ਵਰਕਰਾਂ ਨੂੰ ਰੋਕਿਆ ਗਿਆ ਕਿ ਭਾਵੇਂ ਤੁਹਾਨੂੰ ਕੋਈ ਗੱਲ ਨਹੀਂ ਵੀ ਪਸੰਦ, ਪਰ ਅਸੀਂ ਅਕਾਲ ਤਖਤ ਦੇ ਅੱਗੇ ਸਿਰ ਝੁਕਾਉਂਦੇ ਹਾਂ, ਅਸੀਂ ਇਹਨਾਂ ਫੈਸਲਿਆਂ ਤੇ ਅਸੀਂ ਕਿੰਤੂ ਪਰੰਤੂ ਨਹੀਂ ਕਰਨਾ। ਸੋ ਇਸ ਲਈ ਜੋ ਅੱਜ ਗੱਲ ਚੱਲ ਰਹੀ ਹੈ, ਇਹ ਬਿਲਕੁਲ ਇੱਕ ਕੂੜ ਪ੍ਰਚਾਰ ਆ। ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਜਿਹੜੀਆਂ ਇਹ ਸਾਰੀਆਂ ਗੱਲਾਂ ਹੋ ਰਹੀਆਂ ਨੇ, ਇਹਨਾਂ ਤੋਂ ਸਾਨੂੰ ਬਚਣ ਦੀ ਲੋੜ ਆ। ਸੋ ਅਗਲੇ ਸਮੇਂ ਦੇ ਵਿੱਚ ਜੋ ਹੁਣ ਹੋਣਾ ਆ, ਜੋ ਹੋ ਰਿਹਾ ਆ, ਸਾਰੀ ਗੱਲ ਲੋਕਾਂ ਦੇ ਸਾਹਮਣੇ ਆਉਣੀ ਹੈ। ਤੁਸੀਂ ਮੀਡੀਆ ਵਾਲੇ ਬੜੇ ਸਤਿਕਾਰਯੋਗ ਜੀ, ਤੁਸੀਂ ਵੇਖਿਆ ਕਿ ਪਹਿਲਾਂ ਤੋਂ ਜਿਹੜੇ ਬੰਦੇ ਜਾਣਦੇ ਨੇ ਕਿ ਕਈ ਅਕਾਲੀ ਦਲ ਤੇ ਧਿਰਾਂ ਬਣੀਆਂ, ਕਈ ਅਕਾਲੀ ਦਲ ਵੱਖਰੇ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਿਹੜਾ ਅਕਾਲੀ ਦਲ ਲੋਕਾਂ ਦੇ ਵਿੱਚ ਕੰਮ ਕਰ ਰਿਹਾ ਜਾਂ ਜਿਹਨੇ ਕੀਤਾ, ਉਹਨੇ ਹੋਂਦ 'ਚ ਰਹਿਣਾ। ਵੱਡੇ ਬਾਦਲ ਸਾਹਿਬ ਵੇਲੇ ਕਈ ਵਾਰੀ ਕ੍ਰਾਈਸਿਸ ਆਇਆ, ਨਿੱਕੇ ਬਾਦਲ ਸਾਹਿਬ ਜਿਹੜੇ ਨੇ ਇਹਨਾਂ ਵੇਲੇ ਵੀ ਕਈ ਕੁਝ ਹੋਇਆ ਤੇ ਸਰਕਾਰਾਂ ਵੀ ਬਣਦੀਆਂ ਰਹੀਆਂ। ਹੁਣ ਅੱਗੇ ਵੀ ਬਣਨ ਨੂੰ ਤਿਆਰ ਹੈ ਲੋਕ, ਹੁਣ ਦੂਜੀਆਂ ਸਰਕਾਰਾਂ ਤੋਂ ਅੱਕ ਚੁੱਕੇ ਨੇ। ਵੱਖਰੇ ਵੱਖਰੇ ਲੋਕਾਂ ਨੂੰ ਲਾਲਚ ਦੇ ਕੇ ਸਰਕਾਰਾਂ ਬਣਾਈਆਂ ਗਈਆਂ। ਹੁਣ ਜਿਹੜੇ ਦੂਜੀਆਂ ਸਰਕਾਰਾਂ ਨਾਲ ਅੰਦਰ ਖਾਤੇ ਰਲੇ ਨੇ ਜਾਂ ਦੂਜੀਆਂ ਏਜੰਸੀਆਂ ਨਾਲ ਰਲੇ ਨੇ, ਉਹ ਚਾਹੁੰਦੇ ਨੇ ਵੀ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਜਾਏ। ਸੋ ਇਸ ਕਰਕੇ ਵੀਰੋ ਤੁਹਾਨੂੰ ਸਾਰਿਆਂ ਨੂੰ ਖੇਚਲ ਦਿੱਤੀ ਹੈ। ਬਾਕੀ ਸਾਰੇ ਸਾਥੀ ਮੇਰੇ ਆਏ ਨੇ, ਹਲਕਾ ਇੰਚਾਰਜ ਵੀ, ਸਾਰੇ ਅਹੁਦੇਦਾਰ ਵੀ, ਇਹਨਾਂ ਦਾ ਵੀ ਸਾਰਿਆਂ ਦਾ ਮੈਂ ਧੰਨਵਾਦ ਕਰਦਾ।
ਕੀ ਜਿਹਨਾਂ ਨੇ ਪ੍ਰੈਸ ਨੋਟ ਜਾਰੀ ਕੀਤਾ ਜਾਂ ਜਿਨ੍ਹਾਂ ਨੇ ਸਾਈਨ ਹੋਏ ਆ, ਉਹਨਾਂ ਤੇ ਕਾਰਵਾਈ ਵੀ ਹੋਏਗੀ ਫਿਰ ਪਾਰਟੀ ਵੱਲੋਂ?
ਤੇ ਕਿਹਨਾਂ ਨੇ ਕੀਤੇ ਨੇ ਪ੍ਰੈਸ ਨੋਟ ਤੇ ਕਿਹਨਾਂ ਨੇ, ਤੁਸੀਂ ਕਿਹਦੇ ਨੂੰ ਕਹਿਣਾ ਚਾਹੁੰਦੇ ਜੀ?
ਜਿਹੜਾ ਕੱਲ ਮਜੀਠੀਆ ਸਾਹਿਬ ਨੇ ਜਿਹਨਾਂ ਨੇ ਪ੍ਰੈਸ ਨੋਟ ਜਾਰੀ ਕੀਤਾ, ਜਿਨ੍ਹਾਂ ਦੇ ਉੱਪਰ ਗੁਰਦਾਸਪੁਰ ਦਾ ਵੀ ਹੈਗਾ ਜੀ, ਪ੍ਰਧਾਨ ਜੀ ਦੇ ਸਾਈਨ ਹੈਗੇ ਆ।
ਵੇਖੋ, ਜਿੱਥੋਂ ਤੀਕਾਂ ਤੇ ਵੇਖੋ ਕਿਸੇ ਦੇ ਸਾਈਨਾਂ ਦੀ ਗੱਲ ਆ ਜਾਂ ਕਿਸੇ ਦੇ ਕੋਈ ਪ੍ਰੈਸ ਦੀ ਗੱਲ ਆ, ਆਪਣੇ ਨਿੱਜੀ ਵਿਚਾਰ ਕਿਸੇ ਦੇ ਹੋ ਸਕਦੇ ਨੇ।
ਤੇ ਜਿੱਥੋਂ ਤੀਕ ਕੋਈ ਕਾਰਵਾਈ ਦਾ ਸਵਾਲ ਆ, ਉਹ ਪ੍ਰਧਾਨ ਸਾਹਿਬ ਨੇ ਵੇਖਣਾ ਕਿ ਕੀ ਕਾਰਵਾਈ ਬਣਦੀ ਹੈ, ਕੀ ਕਾਰਵਾਈ ਨਹੀਂ ਬਣਦੀ। ਨਿੱਜੀ ਵਿਚਾਰ ਕੋਈ ਵੀ ਦੇ ਸਕਦਾ ਪਾਰਟੀ ਦੇ ਵਿੱਚ ਬੈਠ ਕੇ। ਇਹ ਗੱਲ ਜ਼ਰੂਰ ਆ ਕਿ ਉਹਨਾਂ ਨੂੰ ਪ੍ਰੈਸ 'ਚ ਨਹੀਂ ਜਾਣਾ ਚਾਹੀਦਾ। ਜੇ ਕੋਈ ਗੱਲ ਹੈਗੀ ਆ ਤੇ ਪ੍ਰਧਾਨ ਜੀ ਦੇ ਹੀ ਉੱਥੇ ਹਾਜ਼ਰੀ 'ਚ ਬਹਿ ਕੇ ਅੰਦਰ ਕੋਈ ਗੱਲ ਕਰ ਲੈਂਦੇ ਤੇ ਅਗਾੜੀ ਫੈਸਲਾ ਜਿਹੜਾ ਉਹ ਜੋ ਵੀ ਕਰਨਾ ਉਹ ਪ੍ਰਧਾਨ ਜੀ ਨੇ ਕਰਨਾ।
ਭੁੱਲਰ ਸਾਹਿਬ ਦਾ ਬਿਆਨ ਆਇਆ ਵੀ ਉਹਨਾਂ ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ, ਇੱਥੇ ਕੀ?
ਵੇਖੋ, ਪਾਰਟੀ ਦੀ ਗੱਲ ਜਿਹੜੀ ਮੈਂ ਕਰ ਰਿਹਾ, ਇਹਦੇ ਖਿਲਾਫ ਬੋਲਣਾ ਤੇ ਬੜੀ ਵੱਡੀ ਗੱਲ ਮਾੜੀ ਹੈ। ਕਿ ਐਗਜ਼ੈਕਟਿਵ ਦਾ ਫੈਸਲਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਐਗਜ਼ੈਕਟਿਵ ਬਣਾਈ ਹੈ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਤੇ ਇਹ ਕਿੰਤੂ ਪਰੰਤੂ ਕਰਨ ਵੀ ਐਗਜ਼ੈਕਟਿਵ ਨੇ ਫੈਸਲਾ ਗਲਤ ਕੀਤਾ। ਸ਼੍ਰੋਮਣੀ ਕਮੇਟੀ ਦੇ ਉੱਥੋਂ ਦੇ ਹੋਰ ਅਹੁਦੇਦਾਰ ਗੱਲ ਕਰਨ ਕਿ ਸ਼੍ਰੋਮਣੀ ਐਗਜ਼ੈਕਟਿਵ ਕਮੇਟੀ ਨੇ ਜਿਹੜਾ ਫੈਸਲਾ ਗਲਤ ਕੀਤਾ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦਾ ਤੇ ਇਹ ਹੱਕ ਹੀ ਨਹੀਂ ਬਣਦਾ ਵੀ ਉਹ ਗੱਲ ਕਰਨ। ਵੀ ਅਕਾਲ ਤਖਤ ਦੇ ਜਥੇਦਾਰ ਜਿਹੜੇ ਬਦਲੇ ਗਏ ਨੇ ਜਾਂ ਪਹਿਲਾਂ ਵੀ ਬਦਲਦੇ ਰਹੇ ਆ, ਕਾਨੂੰਨ ਦੇ ਅਨੁਸਾਰ ਬਦਲੀਆਂ ਵੀ ਹੁੰਦੀਆਂ ਨੇ ਤੇ ਉੱਥੇ ਬਿਠਾਏ ਵੀ ਜਾਂਦੇ ਨੇ। ਤੇ ਅਕਾਲੀ ਦਲ ਦਾ ਤੇ ਇਹ 'ਚ ਰੋਲ ਹੀ ਕੋਈ ਨਹੀਂ। ਸਾਨੂੰ ਤਾਂ ਸਫਾਈ ਤਾਂ ਦੇਣੀ ਪੈ ਰਹੀ ਆ ਕਿ ਬਾਰ-ਬਾਰ ਡਾਇਰੈਕਟ ਤੇ ਇਨਡਾਇਰੈਕਟ ਤਰੀਕੇ ਦੇ ਨਾਲ ਅਕਾਲੀ ਦਲ ਨੂੰ ਬਦਨਾਮ ਕੀਤਾ ਜਾ ਰਿਹਾ ਤੇ ਸਰਦਾਰ ਸੁਖਬੀਰ ਸਿੰਘ ਨੂੰ ਬਦਨਾਮ ਕੀਤਾ ਜਾ ਰਿਹਾ। ਇਹ 'ਚ ਅਕਾਲੀ ਦਲ ਦੇ ਵਰਕਰ ਦਾ ਤੇ ਕਿਸੇ ਦਾ ਫਰਜ਼ ਹੀ ਨਹੀਂ ਬਣਦਾ ਵੀ ਉਹ ਕਿੰਤੂ ਪਰੰਤੂ ਕਰੇ, ਐਗਜ਼ੈਕਟਿਵ ਨਾਲ ਗੱਲ ਕਰਨ।